ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਚਾਰ ਚੁਫੇਰੇ ਜਦੋਂ ਜੈ ਜੈਕਾਰ ਹੋਣ ਲੱਗੀ, ਉਸ ਵੇਲੇ ਮੌਕੇ ਦੇ ਹੰਕਾਰੇ ਹੋਏ ਧਰਮ ਦੇ ਠੇਕੇਦਾਰਾਂ ਦੇ ਮਹਾਰਾਜੀਆਂ ਨੇ ਜਦੋਂ ਉਹਨਾਂ ਦੇ ਕਾਰੋਬਾਰ ਦੇ ਉੱਪਰ ਐਨ ਪੋਚਾ ਫੇਰ ਦਿੱਤਾ ਤੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਜਿਵੇਂ ਜੈ ਜੈਕਾਰ ਹੋ ਰਹੀ ਆ, ਢਾਡੀ ਜੱਥਾ ਭਾਈ ਸੇਵਕ ਸਿੰਘ ਸੈਦੋਕੇ ਦੇ ਜੱਥਾ ਹੈ ਇਹੋ ਬੇਨਤੀ ਕਰ ਰਹੇ ਜੀ।
ਕਲਸੀ ਦੇ ਵਿੱਚ ਧੂਮਾਂ ਪਈਆਂ ਨੇ ਰਵਿਦਾਸ ਦੀਆਂ, ਕਲਸੀ ਦੇ ਵਿੱਚ ਧੂਮਾਂ ਪਈਆਂ ਨੇ ਰਵਿਦਾਸ ਦੀਆਂ, ਕਲਸੀ ਦੇ ਵਿੱਚ ਧੂਮਾਂ ਪਈਆਂ ਨੇ ਰਵਿਦਾਸ ਦੀਆਂ। ਇਸ ਭਗਤ ਨੇ ਪਾਣੀ ਉੱਤੇ ਪੱਥਰ ਤਾਰੇ ਨੇ, ਪਲ ਵਿੱਚ ਕੀਤੇ ਠੰਡੇ ਰਾਖਸ ਜੋ ਹੰਕਾਰੇ ਨੇ। ਇਸ ਭਗਤ ਨੇ ਪਾਣੀ ਉੱਤੇ ਪੱਥਰ ਤਾਰੇ ਨੇ, ਪਲ ਵਿੱਚ ਕੀਤੇ ਠੰਡੇ ਰਾਖਸ ਜੋ ਹੰਕਾਰੇ ਨੇ। ਸੈਦੋ ਵਾਲੇ ਗੱਲਾਂ ਸੱਚੋ ਦਸੇ ਇਤਿਹਾਸ ਦੀਆਂ, ਸੈਦੋ ਵਾਲੇ ਸੇਵਕ ਗੱਲਾਂ ਦਸੇ ਇਤਿਹਾਸ ਦੀਆਂ। ਕਲਸੀ ਦੇ ਵਿੱਚ ਧੂਮਾਂ ਪਈਆਂ ਨੇ ਰਵਿਦਾਸ ਦੀਆਂ, ਕਲਸੀ ਦੇ ਵਿੱਚ ਧੂਮਾਂ ਪਈਆਂ ਨੇ ਰਵਿਦਾਸ ਦੀਆਂ, ਕਲਸੀ ਦੇ ਵਿੱਚ ਧੂਮਾਂ ਪਈਆਂ ਨੇ ਰਵਿਦਾਸ ਦੀਆਂ।
ਕਰਦੇ।